ਇਹ ਹੈ ਜੀ ਗੁਰੂ ਘਰ, ਨਵਾਂ ਬਣਿਆ ਹੋਇਆ, ਰੋਡ ਦੇ ਉੱਤੇ ਹੈ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ, ਦੇਖ ਰਹੇ ਹੋਗੇ ਇਸ ਟਾਈਮ ਤੇ, ਠੀਕ ਹੈ ਜੀ। ਤੇ ਇਹ ਹੈ ਜੀ ਬਾਬਾ ਜੀ ਦਾ ਪੁਰਾਤਨ ਘਰ, ਬਾਬਾ ਫੂਲਾ ਸਿੰਘ ਜੀ ਅਕਾਲੀ ਦਾ ਪੁਰਾਤਨ ਘਰ, ਤੁਸੀਂ ਦਰਸ਼ਨ ਕਰ ਰਹੇ ਹੋ। ਆਹ ਦੇਖੋ ਜੀ, ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਦੇਹਲਾਂ ਸੀਹਾਂ। ਇਹ ਗੁਰੂ ਘਰ ਹੈ ਜੀ। ਇਹ ਹੈ ਬਾਬਾ ਫੂਲਾ ਸਿੰਘ ਅਕਾਲੀ, ਉਹਨਾਂ ਦਾ ਗੁਰੂ ਘਰ ਹੈ ਤੇ ਇੱਧਰ ਇਹਨਾਂ ਦੀ ਯਾਦਗਾਰ ਬਣਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਉਹ ਸਾਹਮਣੇ ਬੋਹੜ ਦੇ ਥੱਲੇ ਬਾਬਾ ਜੀ ਦਾ ਪੁਰਾਣਾ ਜੱਦੀ ਘਰ ਹੈਗਾ, ਠੀਕ ਹੈ ਜੀ। ਤੇ ਆਹ ਦੇਖੋ ਜੀ, ਇੱਥੇ ਇਹ ਤਾਂ ਇਤਿਹਾਸ ਲਿਖਿਆ ਹੋਇਆ, ਸੰਖੇਪ ਇਤਿਹਾਸ ਗੁਰਦੁਆਰਾ ਜਨਮ ਸਥਾਨ ਦੇਹਲਾਂ ਸੀਹਾਂ। ਇੱਥੋਂ ਦਾ ਇਤਿਹਾਸ ਆ ਜੀ ਗੁਰੂ ਘਰ ਦਾ। ਤੇ ਅੱਜ ਆਪਾਂ ਇੱਥੇ ਪਹੁੰਚੇ ਹੋਏ ਹਾਂ ਜੀ। ਮੈਂ ਚਲੋ ਸੰਗਤ ਨੂੰ ਦਰਸ਼ਨ ਕਰਾ ਦਈਏ, ਕਈ ਸੰਗਤਾਂ ਨੂੰ ਨਹੀਂ ਪਤਾ ਹੈਗਾ ਇਸ ਗੁਰੂ ਘਰ ਬਾਰੇ। ਅੱਜ ਇਤਿਹਾਸ ਤੁਸੀਂ ਪੜ੍ਹ ਸਕਦੇ ਹੋਗੇ। ਇਹ ਵੱਡੀ ਲੇਲ ਤੋਂ ਆਉਂਦੇ ਆ ਜੀ, ਉਹ ਰੋਡ ਦੇ ਉੱਤੇ ਗੁਰੂ ਘਰ ਬਣਿਆ ਹੋਇਆ, ਗੁਰਦੁਆਰਾ ਜਨਮ ਸਥਾਨ ਸਾਹਿਬ ਸ਼ਹੀਦ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਜੀ ਦੇਹਲਾਂ ਸੀਹਾਂ। ਤੇ ਆਹ ਦੇਖੋ ਜੀ, ਮੇਰਾ ਪਿੰਡ ਮੇਰੀ ਸ਼ਾਨ ਦੇਹਲਾਂ ਸੀਹਾਂ। ਦੇਖੋ ਜੀ, ਆਲੇ ਦੁਆਲੇ ਹਰਿਆਲੀ ਆ, ਬਹੁਤ ਸੋਹਣਾ ਲੱਗਦਾ ਜੀ। ਇੱਧਰ ਬਾਬਾ ਜੀ ਦੀ ਘੋੜ ਸਵਾਰੀ ਤੇ ਮੂਰਤ ਉਹ ਲਾਈ ਹੋਈ ਹੈ, ਵੱਡੀ ਮੂਰਤੀ ਲਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਤੇ ਗੁਰੂ ਘਰ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਨੇਗੇ। ਆਹ ਦੇਖੋ, ਗੁਰੂ ਘਰ ਬਹੁਤ ਸੋਹਣਾ ਜੀ ਤੇ ਅੰਦਰੋਂ ਵਧੀਆ ਖੁੱਲ੍ਹਾ ਡੁੱਲ੍ਹਾ, ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇਗੇ ਸੰਗਤ ਦੇ ਆਉਣ ਜਾਣ ਵਾਸਤੇ। ਇੱਥੇ ਮੇਲਾ ਵੀ ਲੱਗਦਾ ਜੀ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਆਹ ਦੇਖੋ ਜੀ, ਕਿੰਨੀ ਸੋਹਣੀ ਮੂਰਤ ਬਣਾਈ ਹੋਈ ਹੈਗੀ, ਆਹ ਦੇਖੋ। ਤੇ ਹੁਣ ਆਪਾਂ ਤੁਹਾਨੂੰ ਦਿਖਾਣੇ ਆ ਜੀ ਗੁਰਦੁਆਰਾ ਜਨਮ ਸਥਾਨ, ਜਿੱਥੋਂ ਜੀ ਬਾਬਾ ਜੀ ਦਾ ਜਨਮ ਹੋਇਆ ਸੀਗਾ। ਇਹ ਜਿੰਨਾ ਜਿਹੜੇ ਖੇਤ ਵਿੱਚ ਤੁਰੇ ਜਾ ਰਹੇ ਹੈਗੇ, ਇਹ ਸਾਰੇ ਬਾਬਾ ਜੀ ਦੇ ਖੇਤ ਨੇਗੇ। ਇਹਨਾਂ ਦੀ ਜੱਦੀ ਜ਼ਮੀਨ ਹੈਗੀ ਬਾਬਾ ਜੀ ਦੀ। ਤੇ ਬੋਹੜ ਦੇਖੋ ਕਿੰਨਾ ਸੋਹਣਾ ਔਰ ਕਿੰਨੀ ਠੰਡੀ ਛਾਂ ਬੋਹੜ ਦੀ। ਤੇ ਸੰਗਤ ਇੱਥੇ ਆ ਕੇ ਬੈਠੀ ਆ। ਦੇਖੋ ਜੀ, ਜਥੇਦਾਰ ਬਾਬਾ ਫੂਲਾ ਸਿੰਘ ਜੀ ਅਕਾਲੀ, ਠੀਕ ਹੈ ਜੀ। ਬਾਬਾ ਜੀ ਦਾ ਪੁਰਾਤਨ ਘਰ ਆ, ਇਹ ਪੁਰਾਤਨ ਘਰ ਆ ਜੀ। ਤੁਹਾਨੂੰ ਦਰਸ਼ਨ ਕਰਾਉਣੇ ਆਗੇ ਬਾਬਾ ਜੀ ਦੇ ਪੁਰਾਤਨ ਘਰ ਦੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਨ੍ਹਾਂ ਨੂੰ ਇਹਨਾਂ ਬਾਰੇ ਇਤਿਹਾਸ ਗੁਰੂ ਘਰ ਬਾਰੇ ਪਤਾ ਨਹੀਂ, ਉਹਨਾਂ ਨੂੰ ਵੀ ਪਤਾ ਲੱਗ ਸਕੇ। ਇਹ ਨਿਸ਼ਾਨ ਸਾਹਿਬ ਹੈ ਜੀ। ਤੇ ਚਲੋ ਜੀ, ਹੁਣ ਤੁਹਾਨੂੰ ਆਪਾਂ ਅੰਦਰੋਂ ਕਰਾਉਣੇ ਆ ਦਰਸ਼ਨ। ਇੱਧਰ ਪੁਰਾਤਨ ਖੂਹ ਆ ਜੀ, ਪਰਲੀ ਸਾਈਡ ਜਿੱਧਰ ਗੇਟ ਲੱਗਿਆ ਹੋਇਆ ਹੈਗਾ।
ਤੇ ਆਜੋ ਜੀ। ਲੋ ਜੀ, ਆਪਾਂ ਅੰਦਰ ਆ ਗਏ ਹਾਂ। ਬਾਬਾ ਨਾਨਕ ਜੀ ਦੀ ਫੋਟੋ ਲੱਗੀ ਹੋਈ ਹੈਗੀ। ਇਹ ਸਾਰੀਆਂ ਪੁਰਾਤਨ ਕੰਧਾਂ ਨੇ ਜੀ। ਤੇ ਆਹ ਦੇਖੋ ਜੀ, ਜਨਮ ਸਥਾਨ, ਇਸ ਘਰ ਦੇ ਵਿੱਚ ਬਾਬਾ ਜੀ ਦਾ ਜਨਮ ਹੋਇਆ ਸੀਗਾ, ਫੂਲਾ ਸਿੰਘ ਜੀ ਸ਼ਹੀਦ। ਆਹ ਦੇਖੋ ਜੀ, ਸਾਰਾ ਕੁਝ ਉਹੀ ਹੈ ਪੁਰਾਤਨ। ਅੰਦਰ ਯਾਦਗਾਰੀਆਂ ਲਾਈਆਂ ਹੋਈਆਂ ਨੇਗੀਆਂ, ਤਸਵੀਰਾਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀਆਂ ਨੇਗੀਆਂ। ਆਹ ਦੇਖੋ, ਪੁਰਾਣੀਆਂ ਪੁਰਾਣੀਆਂ ਤਸਵੀਰਾਂ ਦੇਖੋ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋਗੇ। ਆਹ ਦੇਖੋ ਜੀ, ਠੀਕ ਹੈ। ਤੇ ਸੀਸੀਟੀਵੀ ਕੈਮਰੇ ਦਾ ਸਾਰਾ ਪ੍ਰਬੰਧ ਹੈ ਜੀ ਇੱਧਰ ਜੀ। ਆਹ ਦੇਖੋ ਜੀ, ਬਾਬੇ ਨਾਨਕ ਦੀ ਫੋਟੋ, ਬਾਬਾ ਫੂਲਾ ਸਿੰਘ ਜੀ ਦੀ ਫੋਟੋ। ਵਾਹਿਗੁਰੂ ਸਤਨਾਮ, ਸਭ ਦਾ ਭਲਾ ਕਰੇ। ਇਹ ਪੁਰਾਣੀ ਦੀਵਾਰ ਹੈ ਜੀ, ਇਸ ਪੁਰਾਣੀ ਦੀਵਾਰ ਹੈ ਇਸ ਘਰ ਦੀ। ਤੇ ਇਹ ਪੁਰਾਤਨ ਖੂਹ ਹੈ ਜੀ, ਬਾਬਾ ਜੀ ਦੇ ਸਮੇਂ ਦਾ ਖੂਹ ਹੈਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਭੈਣ ਭਰਾ ਇਹਦੇ ਦਰਸ਼ਨ ਕਰ ਸਕਣ। ਆਹ ਦੇਖੋ ਜੀ, ਆਪਾਂ ਹੁਣ ਖੜ੍ਹੇ ਹਾਂ ਉਹਦੇ ਗੁਰੂ ਘਰ ਦੇ ਵਿੱਚ, ਜਨਮ ਸਥਾਨ ਤੇ। ਤੁਸੀਂ ਦੇਖ ਸਕਦੇ ਹੋ ਸਾਹਮਣੇ, ਬਿਲਕੁਲ ਆਹਮਣੇ ਸਾਹਮਣੇ ਗੇਟ ਬਣਾਏ ਹੋਏ ਨੇ ਗੁਰੂ ਘਰ ਵੱਡਾ ਰੋਡ ਤੇ। ਇੱਧਰਲੀ ਸਾਈਡ ਹੈਗਾ ਜੀ ਦੇਹਲਾ ਪਿੰਡ ਸੀਹਾਂ, ਇਹ ਇੱਧਰਲੀ ਸਾਈਡ ਹੈਗਾ ਜੀ ਲੇਹਲ। ਇਹ ਮੇਨ ਰੋਡ ਦੇ ਉੱਤੇ ਜਦੋਂ ਦੋਵੇਂ ਪਿੰਡਾਂ ਨੂੰ ਜੋੜਨ ਵਾਲੀ ਸੜਕ ਤੇ ਹੈ, ਉੱਥੇ ਹੈ ਜੀ ਗੁਰੂ ਘਰ, ਬਹੁਤ ਸੋਹਣਾ। ਤੁਸੀਂ ਵੀ ਦਰਸ਼ਨ ਕਰੋ, ਅੱਗੇ ਵੀ ਕਰਾਓ। ਆਹ ਦੇਖੋ ਜੀ, ਪੁਰਾਤਨ ਗੁਰੂ ਘਰ ਹੈ ਇਹ, ਬਾਬਾ ਜੀ ਦਾ ਘਰ ਹੈ ਇਹ ਪੁਰਾਤਨ। ਜਥੇਦਾਰ ਬਾਬਾ ਫੂਲਾ ਸਿੰਘ ਜੀ ਅਕਾਲੀ। ਤੇ ਮਨ ਬੜਾ ਖੁਸ਼ ਹੋਇਆ। ਦੇਖੋ, ਠੰਡੀ ਠੰਡੀ ਛਾਂ ਜੀ ਬੋਹੜ ਦੀ, ਬਹੁਤ ਪੁਰਾਣਾ ਬੋਹੜ ਹੈ ਜੀ ਇਹ, ਦੇਖ ਸਕਦੇ ਹੋਗੇ ਤੁਸੀਂ। ਆਪਾਂ ਅੱਜ ਇੱਥੇ ਪਹੁੰਚੇ ਹਾਂ ਜੀ। ਦੇਖੋ, ਆਲੇ ਦੁਆਲੇ ਹਰਿਆਲੀ ਆ, ਬਹੁਤ ਸੋਹਣਾ ਜੀ। ਇਹ ਜਿਹੜੇ ਖੇਤ ਨੇ, ਸਾਰੇ ਬਾਬਾ ਜੀ ਦੇ ਖੇਤ ਨੇ। ਇਸ ਗੁਰੂ ਘਰ ਦੀ ਜ਼ਮੀਨ ਆ ਸਾਰੀ। ਵਾਹਿਗੁਰੂ। Video share.